ਮੈਂ ਤਾਂ ਨਾ ਕੋਈ ਬੱਕਰੀਆਂ ਕੀ ਦੀਆਂ। ਬੰਤਾ ਸਿੰਘ ਹੈ ਜੀ।
ਹਾਂ ਜੀ।
ਤੇ ਤੁਸੀਂ ਮਤਲਬ ਆਹ ਬੱਕਰੀਆਂ ਤੇ ਬੱਕਰੀਆਂ ਨੂੰ ਤੁਸੀਂ ਫਿਰ ਪਾਣੀ ਕਿੱਥੇ ਪਿਆਉਣੇ ਹੋ?
ਹਾਂ ਜੀ। ਪਾਣੀ ਜੀ ਜੇ ਤਾਂ ਹੁਣ ਜੌਂਡ ਚ ਪਾਉਣੇ ਆ।
ਅੱਛਾ।
ਤੇ ਪਾਣੀ ਮੁਸ਼ਕਿਆ ਪਿਆ।
ਕੱਲ ਮੱਛੀਆਂ ਮਰ ਕੇ ਮਤਲਬ
ਕੱਲ ਮੱਛੀਆਂ ਮਰ ਕੇ ਤੇ ਮੱਛੀਆਂ ਨਾਲੀ 'ਚ ਸਿੱਟਤੀਆਂ।
ਹਾਂ, ਠੀਕ ਹੈ। ਆਹ ਦੇਖ ਲਓ ਜੀ ਵੀਡੀਓ ਸਾਹਿਬ, ਆਹ ਦੇਖ ਲਓ ਸਰਕਾਰ।
ਤੇ ਜੇ ਹੁਣ ਝੋਨਾ 'ਚ ਪਾਣੀ ਪੀਂਦੀਆਂ, ਝੋਨਾ 'ਚ ਸਪਰੇਹਾਂ ਪਾ ਛੱਡੀਆਂ।
ਹਾਂ।
ਪਾਣੀ ਬਿਨਾਂ ਮਾਲ ਬਹੁਤ ਤੰਗ ਹੈ, ਘਰੇ ਟੂਟੀਆਂ ਤੇ ਪਾਣੀ ਪਿਆਉਣੇ ਆ ਬੱਕਰੀਆਂ ਭੇਡਾਂ ਨੂੰ।
ਅੱਛਾ, ਇਹਦਾ ਜ਼ਿੰਮੇਵਾਰ ਫਿਰ ਪ੍ਰਸ਼ਾਸਨ ਹੋਆ ਕਿ ਸਰਪੰਚ ਹੋਊਗਾ? ਇਹਦਾ ਤਾਂ ਮਤਲਬ ਪ੍ਰਸ਼ਾਸਨ ਹੀ ਹੋ ਰਿਹਾ। ਜੇ ਕੋਈ ਪਸ਼ੂਆਂ ਦਾ ਨੁਕਸਾਨ ਹੋਗਾ ਫਿਰ ਪ੍ਰਸ਼ਾਸਨ ਹੀ ਜ਼ਿੰਮੇਵਾਰ। ਜੇ ਕੋਈ ਪੰਚਾਇਤ ਤਾਂ ਕੋਈ ਸੁਣਵਾਈ ਨਹੀਂ ਕਰਦੀ।
ਨੁਕਸਾਨ ਤਾਂ ਸਾਡਾ ਹੈ।
ਨਹੀਂ, ਪਰ ਜੇ ਆਪਣਾ ਕੋਈ ਜੇ ਪਸ਼ੂਆਂ ਨੂੰ ਆਪਣੀ ਬਿਮਾਰੀ ਪੈ ਗਈ, ਮੰਨ ਕੇ ਚੱਲ ਪਸ਼ੂਆਂ ਤੋਂ ਬੰਦਿਆਂ ਨੂੰ ਪੈ ਗਈ, ਤੇ ਇਹ ਫਿਰ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੋਵੇ, ਸੁਣਵਾਈ ਨਹੀਂ ਕਰਦਾ।
ਨਾ ਕੋਈ ਸਾਨੂੰ ਕੋਈ ਮਿਲੇ। ਇਹ ਕੋਈ ਸੁਣਾਈ ਨਹੀਂ ਕਰ ਰਹੇ।
ਮੇਰੇ ਮੈਨੂੰ 2000 ਜੀ 13 ਦੀਆਂ ਮੇਰੀਆਂ ਦਰਖਾਸਤਾਂ ਲੱਗੀਆਂ, 13 ਦੀਆਂ, 13 ਦੇ ਵਿੱਚੋਂ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕੋਈ ਵੀ। ਤੇ ਵੀਡੀਓ ਮੈਂ ਚਾੜੂੰਗਾ, ਅੱਕਿਆ ਮੈਂ ਅੰਤ ਆ ਰਿਹਾ ਹੁਣ ਇਸ ਟਾਈਮ। ਤੇ 5000 ਰੁਪਈਆ ਮੈਂ ਜੈਬ ਡਾਕਟਰ ਨੂੰ ਦੇਊਂਗਾ, ਮੇਰੇ ਸਾਹਮਣੇ ਜੌਂਡ ਦਾ ਪਾਣੀ ਪੀਜੇ, ਨਗਦ ਦੇਊਂਗਾ। ਕੋਈ ਸਰਪੰਚ ਪੀਜੇ, ਧਰਮਾਂ ਬਾਣੀਆਂ ਪੀਜੇ, 5000 ਧਰ ਕੇ ਜੌਂਡ ਦੇ ਵਿੱਚੋਂ ਪਾਣੀ ਪੀਜੇ, 5000 ਰੁਪਈਆ ਦੇਊਂਗਾ। ਨਾਮ ਉਹਨਾਂ ਨੂੰ।
ਪਸ਼ੂ ਤਾਂ ਪੀਂਦੇ ਨਹੀਂ, ਪਸ਼ੂ ਤਾਂ ਪੀਂਦੇ ਨਹੀਂ।
ਇਹ ਵੀ ਜੀਵ ਹੈ, ਇਹ ਵੀ ਜੀਵ ਹੈ, ਇਹ ਵੀ ਜੀਵ ਹੈ। ਆਹ ਦੇਖੋ, ਆਹ ਜੀਵ ਹੈ, ਇਹ ਨਹੀਂ ਪਾਣੀ ਪੀਂਦਾ ਸਾਡਾ। ਬਸ ਵੀ ਪਾਣੀ ਤੁਸੀਂ ਪਾਣੀ ਕਿੱਥੇ ਪਿਆਓਗੇ? ਅੱਛਾ, ਤੁਹਾਡੇ ਕੋਲ ਬੱਕਰੀਆਂ, ਭੇਡਾਂ, ਤੇ ਤੁਸੀਂ ਫਿਰ ਪਾਣੀ ਮਤਲਬ ਸਾਫ਼ ਸੁਥਰਾ ਕਿੱਥੇ ਪਿਆਉਣੇ?
ਹਾਂ, ਸਾਡੇ ਕੋਲ ਬੱਕਰੀਆਂ
ਕਿਤੇ ਹੈ ਨਹੀਂ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਜੈਬ ਨੇ ਇਹਦੇ 'ਚ ਮੱਛੀਆਂ ਕੱਢ ਕੇ ਪਰਸੋਂ ਕੱਲ੍ਹ 2 ਤਰੀਕ ਨੂੰ ਮੱਛੀਆਂ ਪੈ ਗਈਆਂ ਸੀਗੀਆਂ ਤੇ ਇਹਦੇ 'ਚ ਮੱਛੀ ਮਰ ਗਈ ਸੀ, ਇਹ ਮੁਸ਼ਕ ਮਾਰਨ ਲੱਗ ਗਿਆ ਸੀਗਾ।
ਅੱਛਾ, ਠੀਕ ਹੈ, ਠੀਕ ਹੈ। ਮੁਸ਼ਕ ਮਾਰਨ ਲੱਗਾ।
ਤੇ ਹੁਣ ਆਪਣਾ ਵੀ ਜਾਣੀ ਆਤਮਾ ਪਰਮਾਤਮਾ, ਤੇ ਭੇਡ ਬੱਕਰੀ ਵੀ ਅੱਜ ਕੱਲ੍ਹ ਲੱਖ 20-50 ਹਜ਼ਾਰ ਦੀ ਆਉਂਦੀ ਹੈ।
ਠੀਕ ਹੈ ਗੱਲ, ਠੀਕ ਹੈ। ਲੱਖ ਦੀ ਜੀ, ਲੱਖ।
ਤੇ ਇਹ ਮਤਲਬ ਆਪਣਾ ਇਹ ਕੋਈ ਮਤਲਬ ਨਹੀਂ ਹੱਲ ਹੋ ਰਿਹਾ। ਤੇ ਪਸ਼ੂਆਂ ਦਾ ਜੇ ਨੁਕਸਾਨ ਹੋ ਗਿਆ ਜਾਂ ਬਿਮਾਰੀ ਪੈ ਗਈ ਤਾਂ ਫਿਰ ਉਹਦੇ 'ਚ ਮਤਲਬ ਸਰਪੰਚ ਤਾਂ ਆਪਣਾ ਕੰਮ ਨਹੀਂ ਕਰਦਾ, ਹੈ ਨਾ? ਸਰਪੰਚ ਦਾ ਕੰਮ ਨਹੀਂ ਕਰਦਾ, ਠੀਕ ਹੈ। ਤੇ ਆਪਣਾ ਭੇਡ ਬੱਕਰੀ ਪਾਉਣ ਨੂੰ ਕਿਤੇ ਥਾਂ ਹੀ ਨਹੀਂ, ਗੰਦਾ ਪਾਣੀ ਹੋ ਗਿਆ ਸਾਰਾ।
ਕਿਹੜਾ?
ਆਹਾ, ਸਾਰੇ ਪਾਣੀ ਗੰਦਾ ਹੈ, ਕਿਹੜਾ ਚੰਗਾ ਕਿਹੜਾ ਰਹਿ ਗਿਆ?
ਨਹੀਂ, ਆ ਗੰਦਾ ਹੀ ਹੈ ਪਾਣੀ ਸਾਰਾ।
ਤੇ ਉੱਧਰਲਾ ਕਿਹੜਾ ਚੰਗਾ? ਆਪਾਂ ਮੰਗ ਮੰਗਦੇ ਹਾਂ ਸਰਕਾਰ ਤੋਂ, ਆਪਾਂ ਮਤਲਬ ਇਹੀ ਮੰਗ ਮੰਗਣਾ ਸਰਕਾਰ ਤੋਂ ਵੀ ਸਾਡੇ ਜੌਂਡਾਂ 'ਚ ਮੱਛੀ ਨਹੀਂ ਛੱਡਣੀ ਚਾਹੀਦੀ ਤੇ ਸਾਨੂੰ ਸਾਫ਼ ਸੁਥਰਾ ਪਾਣੀ ਮਿਲੇ।
ਬਾਣਾ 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 ਚ ਨਿਕਲਣਾ ਚਾਹੀਦਾ ਪਾਣੀ। ਮੱਛੀ ਹੁੰਦੀ ਇੱਥੇ ਪਿੰਡ ਪਿੰਡ ਨੂੰ ਤਪਾਨ ਦੇ ਇਹ।
ਪਤਾ ਮਾ ਬਾਸ ਕੱਢਿਆ ਹੋਇਆ।
ਹਾਂ ਜੀ, ਹੋਰ ਕੰਨਾ ਕੱਢੀਆਂ ਦੀਆਂ ਤੂੰ ਦੇਖਦਾ ਬਸ।
ਅੱਛਾ, ਸਰਪੰਚ ਨੇ। ਹਾਂ, ਤੂੰ ਦੱਸ ਵੀ ਤੇਰਾ ਘਰ ਨੇੜੇ, ਕੀ ਵਿਚਾਰ ਹੈ, ਤੈਨੂੰ ਮੁਸਕ ਮਸਕ ਆਉਂਦੀ ਰਹੀ ਹੈ?
ਬਣਾ ਦੇ ਆਉ ਵਾਧੂ ਹੁੰਦੇ ਜੀ,
ਕਿਉਂ, ਮੈਨੂੰ ਤਾਂ ਵਾਧੂ ਆਉਂਦੀ ਆ।
ਤੇ ਸਰਪੰਚ ਨੇ ਫਿਰ ਮੱਛੀਆਂ ਗਾਇਬ ਕਰਤੀਆਂ, ਹੋ ਜਾਣਗੀਆਂ ਗਾਇਬ ਐ ਨਾਲੀ 'ਚ ਮਰ ਕੇ
ਰੋਟੀ ਰੋਟੀ ਬਹੁਤ ਔਖਾ ਹੈ।
ਗਾਇਬ ਤਾਂ ਕਿੱਧਰ ਕਰਤੀਆਂ, ਕੱਢਤੀਆਂ ਇੱਥੋਂ।
ਆ ਮਰ ਕੇ ਕੱਢੀਆਂ।
ਉਹ ਮਰ ਗਈਆਂ ਵਿਚਾਰੀਆਂ ਦਾ ਕਾਲ ਆ ਗਿਆ ਉਹਨਾਂ ਦਾ।
ਤੇ ਜਾਣੀ ਹੈ ਤਾਂ ਧੱਕਾ ਹੀ ਨਾ, ਮੇਰਾ ਧੱਕਾ ਨਾ ਸ਼ਰੇਆਮ।
ਧੱਕਾ ਹੀ ਧੱਕਾ ਜੀ, ਧੱਕਾ ਧੱਕਾ, ਸ਼ਰੇਆਮ ਸ਼ਰੇਆਮ ਧੱਕਾ ਵੀ ਤੇਰੇ।
ਤੇ ਜੇ ਕੋਈ ਪਸ਼ੂਆਂ ਨੂੰ ਬਿਮਾਰ ਆ, ਹੁਣ ਪਸ਼ੂ ਪਾਣੀ ਪੀਣਗੇ ਪਸ਼ੂ ਪਾਣੀ ਪੀਣਗੇ ਗੰਦਾ, ਤੇ ਆਪਣਾ ਸਾਫ਼ ਸੁਥਰਾ ਪਾਣੀ ਮੰਗਣਾ ਚਾਹੀਦਾ ਹੈ।
ਕਿੰਨੇ ਚਿਰ ਤੱਕ? 3 ਸਾਲਾਂ 4-4 ਮਹੀਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਸਾਡੀ ਧਿਆਨ ਕਰੇ, ਸਾਡੇ ਕੰਨੀ ਸਿਆਣ ਸਾਡੀ ਸੁਣਵਾਈ ਕਰੇ।
ਸੁਣਵਾਈ ਪੂਰੀ ਕਰੇ ਸਾਡੀ। ਪਾਣੀ ਬਿਲਕੁਲ ਸੁਥਰਾ ਹੋਣਾ ਚਾਹੀਦਾ, ਬਿਲਕੁਲ ਸਾਫ਼ ਹੋਣਾ ਚਾਹੀਦਾ ਪਾਣੀ।
ਹਾਂ, ਬਿਲਕੁਲ ਸਾਫ਼ ਹੋਣਾ ਚਾਹੀਦਾ ਬਿਲਕੁਲ।
ਹਾਂ ਹਾਂ, ਬਿਲਕੁਲ ਪਾਣੀ ਸਾਫ਼, ਮੈਸਾਂ ਪਾਣੀਆਂ ਸਾਰਾ ਕੁਝ ਪੀਣੀਆਂ।
ਅੱਜ ਕੱਲ੍ਹ ਮੇਮਣਾ ਵੀ 5000 ਦਾ ਆਉਂਦਾ ਹੈ, ਪਾਣੀ ਪੀਣੀਆਂ ਤੇ ਆਪਾਂ ਨੂੰ ਮਤਲਬ ਤੁਸੀਂ ਕਹੋ ਵੀ ਮਤਲਬ ਸਾਨੂੰ ਪਾਣੀ ਬਿਲਕੁਲ ਸਾਫ਼ ਹੋਣਾ ਚਾਹੀਦਾ।
ਹਾਂ ਠੀਕ ਹੈ, ਸਾਫ਼ ਹੋਣਾ ਚਾਹੀਦਾ, ਸਹੀ ਗੱਲ, ਸਭ ਕੁਛ।
ਸਾਡੀ ਭੇਡ ਬੱਕਰੀ ਹੈ, ਸਾਡੇ ਕੋਲ ਤਾਂ ਆਹੀ ਗਰੀਬਾਂ ਕੋਲੇ ਬੱਕਰੀ ਭੇਡ ਹੈ, ਤੇ ਮਤਲਬ ਸਰਕਾਰ ਸਾਡੀ ਸੁਣਾਈ ਕਰੇ ਬਸ ਵੀ ਸਾਨੂੰ ਸਾਫ਼ ਸੁਥਰਾ ਪਾਣੀ ਮਿਲਣਾ ਚਾਹੀਦਾ।
ਮੈਂ ਗਰੀਬਾਂ ਹਾਂ ਹੀ ਠੀਕ ਹੈ, ਸੁਣਾਈ ਕਰੇ, ਪੂਰੀ ਸੁਣਵਾਈ ਕਰੇ। ਬਿਲਕੁਲ ਬਿਲਕੁਲ।
ਸਾਡੇ ਪਸ਼ੂਆਂ ਅਸੀਂ ਵੀ ਸਾਨੂੰ ਮਿਲਦਾ, ਜ਼ਿਮੀਂਦਾਰ ਨੂੰ ਪਾਣੀ ਵਧੀਆ ਮਿਲਦਾ।
ਉਧਰ ਵੀ ਬਣਾ ਲਈ ਸਾਰੇ, ਉਧਰ ਸਾਰੇ ਬਣਾ
ਅਤੇ ਜੇ ਅਸੀਂ ਹਾਂ ਸਾਰੇ ਬਣਾ ਕੇ ਹੋ ਜਿਹੜਾ ਅੱਗੇ ਮਤਲਬ ਦੀਂਦਾ ਜੀ, ਉਹ ਅੱਗੇ ਜਿੱਥੋਂ ਨਿਕਾਲ ਹੈ ਉੱਥੋਂ ਉੱਧਰੋਂ ਮਤਲਬ ਇਹ ਸੂਆ ਹੈ, ਸੂਆ ਕੱਸੀ ਦਾ, ਉੱਥੇ ਪਾਈਪਲਾਈਨ ਪਾਈ ਹੋਈ ਹੈ, ਉੱਥੋਂ ਪਾਈਪਲਾਈਨ ਦਾ ਪਾਣੀ ਇੱਥੇ ਪਾਇਆ, ਉੱਧਰੋਂ ਪਾਈਪਲਾਈਨ ਦਾ ਪਾਣੀ ਇੱਧਰ ਪਾਇਆ, ਅਤੇ ਇੱਧਰੋਂ ਗੰਦਾ ਪਾਣੀ ਪਈ ਜਾਂਦਾ, ਇੱਧਰੋਂ ਗੰਦਾ ਪਾਣੀ ਪੈ ਗਿਆ, ਉੱਧਰੋਂ ਸਾਫ਼ ਪੈ ਗਿਆ, ਅਤੇ ਉਧਰ ਦੋ ਪਾਸੇ ਪਾਣੀ ਗੰਦਾ ਲੱਗਿਆ ਹੈ ਨਾ।
ਉੱਥੇ ਉੱਥੇ ਕਰਕੇ ਕੈਮਰਾ ਲੱਗ ਰਾਜੂ ਨੂੰ ਫੜਾ ਤਾਂ ਰਾਜੂ ਕੱਢੂ ਮੂੰਹ ਉਧਰੋਂ। ਹਾਂ, ਰੂੜੀ ਰੱਪਾ ਦੂਰ ਹੋਣਾ ਚਾਹੀਦਾ ਹੈ। ਬਿਲਕੁਲ ਬਿਲਕੁਲ, ਜਮੀ ਮੁਸ਼ਕ ਮਾਰਦੇ ਪਰਸ ਦੇ ਤਾਂ ਮੈਂ ਸਭ ਵੜੀਆਂ ਨਹੀਂ ਹੈ।
ਅਤੇ ਇਹ ਹੁਣ ਜਿੰਨਾ ਚਿਰ ਕੋਈ ਜੇ ਤਾਂ ਹੁਣ ਇੱਥੇ ਤਾਂ ਸੁਣਾਈ ਨਹੀਂ ਹੁੰਦੀ, ਅਤੇ ਇਹ ਬੁੜੇ ਬਲਾਕ ਤੱਕ ਆਪਾਂ ਪਹੁੰਚਦੇ ਹਾਂ, ਅਤੇ ਡੀ ਸੀ ਦੇ ਜਿੰਨਾ ਚਿਰ ਡੀ ਸੀ ਦੀ ਦਰਖਾਸਤ ਲੱਗੀ, ਜੇ ਡੀ ਸੀ ਨਹੀਂ ਮੌਕਾ ਦੇਖਦਾ ਮੇਰਾ ਉਹਨਾਂ ਚਿਰ ਹੱਲ ਨਹੀਂ ਹੁੰਦਾ ਹੈ ਨਾ।
ਕਿੱਧਰ ਗਿਆ ਤੇਰਾ ਮਾਰ ਕਿੱਧਰ ਗਿਆ? ਬਾਗੇ ਘਰੇ ਜਾਣਾ ਭੱਜ ਗਿਆ। ਸਹੀ ਗੱਲ ਹੈ।
ਹੈਂ
ਬੀੜਗੋ ਨੂੰ ਮੌਕਾ ਦਿਖਾਓ, ਬੀੜਗੋ ਨੂੰ ਦਿਖਾਉਣਾ ਸੀ ਮੌਕਾ, ਬੀੜਗੋ ਨੂੰ ਜਾਂ
ਡੀਜ਼ਲ ਨੂੰ ਕੱਲ ਪਰਸੋਂ ਸੱਦਣਾ ਸੀ।
ਵੀਡੀਓ ਨੂੰ ਪਟਵਾਰੀ ਦਾ ਤਾਂ ਕੰਮ ਨਹੀਂ, ਇਹ ਤਾਂ ਵੀਡੀਓ ਦਾ ਕੰਮ ਹੈ।
ਬੀੜਗੋ ਨੂੰ ਜਾਂ ਪਟਵਾਰੀ ਨੂੰ, ਜਾਂ ਪਟਵਾਰੀ ਨੂੰ। ਅੱਛਾ, ਬੀੜਗੋ ਨੂੰ ਦਿਖਾ ਦੇ। ਕੋਈ ਗੱਲ, ਪਟਵਾਰੀ ਦਾ ਵੀ ਕੰਮ ਨਹੀਂ, ਪਟਵਾਰੀ ਦਾ ਵੀ ਕੰਮ ਨਹੀਂ।
ਹੈਂ ਨਾ, ਪਟਵਾਰੀ ਦਾ ਕੰਮ ਤਾਂ ਹੈਗਾ ਵੀ ਜੇ ਸਾਡੇ ਕੋਲ
ਹੋਰ ਮੈਨੂੰ ਕਹਿੰਦਾ ਕਿ ਮੈਸਾਂ ਗੱਲ ਪੱਕ ਵੇਖ ਕੇ ਭੌਂ ਜਾਣਾ ਭੱਜਿਆ ਕਰਨ। ਗੱਲ ਸਹੀ ਹੈ ਮੁੰਡੇ ਦੀ, ਵਿੱਚ ਬੜੀਆਂ ਭਾਂਜਾ ਮਾ ਮੁਸ਼ਕ ਮਾਰੇ ਤੇ 5-4 ਮਿੰਟ ਹੀ ਖੜੀਆਂ, ਮੈਂ ਛੁੱਟ ਗਈਆਂ ਬਾਹਰ ਤੇ ਭਾਂ ਦੇ ਯਾਰ ਦੀਆਂ ਬੁਰਾ ਹਾਲ ਬੈਂਕੇ ਦਿਹਾੜੀ।
ਸਾਰੀਆਂ ਨਾਲ ਹੀ ਕੱਢ ਕੇ ਮਾਰੀਆਂ। ਹਾਂ, ਹੁਣ ਆਪਾਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਮੰਗਦੇ ਹਾਂ ਵੀ ਜਾਣੀ ਸਾਨੂੰ ਪਾਣੀ ਸਾਫ਼ ਸੁਥਰਾ ਮਿਲੇ ਬਸ, ਇਹ ਸਾਡਾ ਮਤਲਬ ਪਾਣੀ ਨਿਕਲ ਜੇ ਅਤੇ ਮੱਛੀ ਨਾ ਛੱਡੀ ਜਾਵੇ ਹੈ ਨਾ, ਮੱਛੀ ਛੱਡੀ ਨਾ ਜਾਵੇ ਜੀ।
ਬਿਲਕੁਲ ਆ ਗੰਦ ਮੰਦ ਜਿਹਾ ਦੂਰ ਹੋਣਾ ਚਾਹੀਦਾ। ਹਾਂ
ਇਹ ਕਹਿੰਦੇ ਵੀ ਮੱਛੀ ਛੱਡਾਂਗੇ ਅਤੇ ਮੱਛੀ ਤੋਂ ਬਾਅਦ ਮੱਛੀ ਨਾ ਛੱਡੀ ਜਾਵੇ। ਹਾਂ ਹਾਂ, ਅੱਗੇ ਤੇ ਮਰਜ਼ੀ ਛੱਡਣ, ਅਤੇ ਇਹ ਸਾਡਾ ਮਤਲਬ ਮਸਲਾ ਹੱਲ ਕਰੋ ਜੀ।
ਬਸ ਉਹ ਵੱਡੇ ਘੱਗਰ ਛੱਡਣਾ।
ਵੇਖਣਾ ਸੱਚੀ ਗੱਲ ਦੱਸ ਦਿਆਂਗੇ ਨਹੀਂ ਇੱਥੇ ਵੇਖਣ ਆ ਗਿਆ ਤੂੰ ਭਾਵੇਂ ਨਾ ਹੀ ਹੋਵੇਂ।
ਹੈਂ ਨਹੀਂ ਦੇਖਣ ਨੂੰ ਮੇਰੀ ਗੱਲ ਸੁਣ, ਆਪਾਂ ਉਹ ਵੇਖਣ ਆਊਗਾ, ਤਿੰਨ ਟਰਾਲੀਆਂ ਮਤਲਬ ਬੋਗਾ ਸਿੱਟ ਕੇ ਆਇਆ, ਜੈਬ ਨੇ ਕਢਵਾਈਆਂ।
ਆਊਗਾ ਜੇ ਕੋਈ ਵੇਖਣ। ਹਾਂ ਹਾਂ,
ਹੈਂ
ਇਹ ਜੈਬ ਨਹੀਂ ਸਹਿਣਾ ਚ।
ਨਹੀਂ, ਜੈਬ ਦਾ ਤਾਂ ਵਿੱਚ ਰੋਲ ਹੈ, ਜੈਬ ਦੀ ਜ਼ਿੰਮੇਵਾਰੀ ਹੈ, ਸਰਪੰਚ ਦਾ ਜ਼ਿੰਮੇਵਾਰੀ ਹੈ ਨਾ।
ਚਲੋ ਲੈ ਜਾਓ ਤਾਂ ਕੋਈ ਕਹਿ। ਹਾਂ, ਤੇ ਦੂਜੇ ਨੇ ਕੋ ਜਿਹੜੀ ਚਿੱਟੀ ਗੱਡੀ ਆਪ ਲੈ ਗਏ ਨੇ ਭਰ ਕੇ
ਹਾਂ, ਪਹਿਲੇ ਦਿਨ ਤਾਂ ਉਹਨਾਂ ਨੇ ਉਹ 'ਤੇ ਕੱਢੀਆਂ, ਹਾਂ, ਅਤੇ ਉਹਦੇ ਵੀਡੀਓ ਬਣਾਈ ਹੈ।
ਮੋਗੇ ਨੇ।
ਦੂਜੇ ਦਿਨ ਫਿਰ ਮੈਂ ਇੱਧਰ ਆਇਆ ਨਹੀਂ, ਦੂਜੇ ਦਿਨ ਕੱਢੀਆਂ ਪਾਣੀ।
ਦੂਜੇ ਨੇ ਉਹ ਐਂ ਲੱਗ ਗਏ ਕੰਧ ਨਾਲ,
ਹਾਂ, ਕਹਿੰਦਾ ਚਾਰ ਸਵੇਰੇ ਲੱਗੀਆਂ ਪਈਆਂ ਸੀਗੀਆਂ।
ਤੇ ਉਹਨਾਂ ਨੇ ਫਿਰ ਉਹ ਟਾਇਰ ਜਿਹੇ 'ਤੇ ਕਰਕੇ ਗੱਟੇ ਭਰ ਭਰ ਕੇ ਸਿੱਟੀ ਗਏ ਨੇ ਬਾਹਰ ਉਹ। ਤੇ ਉਹਨਾਂ ਕੋਲ ਚਿੱਟੀ ਗੱਡੀ ਸੀ ਜਿਹੜੀ ਵੱਡੀ ਸਾਰੀ ਹੁੰਦੀ ਹੈ, ਉਹ ਲੈ ਕੇ ਭਰ ਕੇ ਉਹ
ਹਾਂ, ਠੀਕ ਹੈ, ਠੀਕ ਹੈ।
ਨਾਲੀ ਸਿੱਟਤੀਆਂ ਜਾ ਕੇ ਉਹਨਾਂ ਨੇ, ਨਾਲੀ ਜਾਣਗੀਆਂ ਆਟੋ ਆਟੂ 'ਚ
ਅੱਛਾ, ਉਹ ਉਹਨਾਂ ਨੂੰ ਇਹਨਾਂ ਨੂੰ ਆਇਆ ਯਾਰ ਵੀ ਗਾਇਬ ਕਰ ਦਈਏ, ਵੀ ਮਤਲਬ ਕੋਈ ਬੰਦਾ ਅਫਸਰ ਨਾ ਆ ਜਾਏ।
ਗਾਇਬ ਹੋ ਗਈਆਂ,
ਉਹਦੇ ਪਤਾ ਕੀ ਹੋਇਆ, ਉਹ ਮੈਂ ਤਾਂ ਉਹਦੇ ਪਤਾ ਕੀ ਹੋਇਆ, ਉਹਦੇ ਮੈਂ ਵੀਡੀਓ ਨੂੰ ਦਿਖਾਉਂਦਾ, ਉਹਦੇ ਵੀਡੀਓ ਨੇ ਮਤਲਬ ਮੇਰਾ ਫੋਨ ਬੰਦ ਰੱਖਿਆ, ਬਹੁਤ ਬਹੁਤ ਚਿਰ ਬੰਦ ਰੱਖਿਆ।
ਗਾਇਬ ਹੋ ਗਈਆਂ ਸਾਰੀਆਂ।
ਫਿਰ ਮੈਨੂੰ ਐਂ ਹੋ ਗਿਆ ਵੀ ਕਿਉਂ ਨਹੀਂ ਚੱਕ ਰਿਹਾ। ਦੂਜੇ ਦਿਨ ਮੈਂ ਵੀਡੀਓ ਸਾਹਿਬ ਨੂੰ ਲਾਇਆ ਅਤੇ ਦੂਜੇ ਦਿਨ ਵੀਡੀਓ ਫਿਰ ਮੈਂ WhatsApp ਲੈਤਾ, ਫਿਰ ਮਤਲਬ ਚੀਜ਼ ਜੇ ਤੁਰਤੀ ਉਹ ਮਤਲਬ ਦਿਖਾਈਆਂ ਹੁੰਦੀਆਂ ਗੱਲ ਦੀਆਂ, ਤਾਂ ਕਿੰਨਾ ਫਰਕ ਸੀਗਾ। ਚਲੋ ਹੁਣ ਤਾਂ ਆਪਣੇ ਕੋਲ ਤਾਂ ਸਬੂਤ ਹੈਗੇ ਆ ਨਾ, ਹੁਣ ਤਾਂ ਚੋਰੀ ਕਿੰਨਾ ਕੁ ਰੱਖ ਸਕਦਾ।
ਮਰਦੀਆਂ ਉਛਲਦੀਆਂ ਦਿਖਾਈਆਂ ਹੁੰਦੀਆਂ, ਫਿਰ ਬਹੁਤ ਫਰਕ ਹੋਇਆ।
ਆ ਪਾਣੀ ਪੀਣ ਦੇ ਹੱਕਦਾਰ ਹੈਗਾ?
ਕਿਹੜਾ?
ਆਹ
ਪਸ਼ੂਆਂ ਪਾਣੀ ਨੂੰ ਕਿਵੇਂ ਨੂੰ?
ਪਸ਼ੂਆਂ ਦੀ ਬਿਮਾਰੀ ਹੈ।
ਪਹਿਲਾਂ ਨਹੀਂ ਆਏ ਆ।
ਕਿੱਧਰੋਂ ਆਪਣੇ
ਪਹਿਲਾਂ ਨਹੀਂ ਆਏ, ਫਿਰ ਪਾਣੀ ਨੂੰ।
ਲੈ ਵੀ ਲੀਲਿਆ, ਤੂੰ ਦੱਸ ਦੇ ਧਰਮ, ਤੂੰ ਸੱਚ ਬਿਰਛ ਥੱਲੇ ਬੈਠਾ ਹੈ। ਇਹ ਆਪਣਾ ਹੀ ਬੰਦਾ ਹੈ ਵੀ ਮੇਰੇ ਕੋਲ ਬਹੁਤ ਬੰਦਿਆਂ ਨੇ ਵੀੜ ਗਏ ਵੀ ਸਹੀ ਰੱਬ ਨੂੰ ਮੰਨਣ ਵਾਲਾ ਬੰਦਾ ਹੈ ਤੇ ਇਹ ਪਾਣੀ ਮਤਲਬ ਹੱਕਦਾਰ ਰਹਿ ਗਿਆ। ਆਪਾਂ ਡੀਸੀ ਕੋਲ ਭੱਜੋ ਹੈਗਾ।
ਜਾ ਜਾ ਡੀਸੀ ਕੋਲ ਜਾ।
ਨਾ ਜਾਣਾ ਆਪਾਂ, ਇੱਥੇ ਆਊ ਆਪੇ।
ਅੱਛਾ।
ਹਾਂ, ਇੱਥੇ ਆਊ।
ਸੱਦ ਤਾਂ ਸੀ ਫਿਰ ਡੀਸੀ
ਸੱਦ ਲੂੰ ਆਪੇ, ਮੈਂ ਆਪੇ ਸੱਦ ਲੂੰ। ਤੁਸੀਂ ਸੱਚੀ ਗੱਲ ਕਹੋ ਵੀ ਪਾਣੀ ਸਾਡਾ ਗੰਦਾ ਲਗਾ ਪਾਣੀ।
ਸੱਦ ਤਾਂ ਸੀ ਡੀਸੀ ਨੂੰ। ਪਾਣੀ ਤਾਂ ਵਿਖਾਈਏ ਡੀਸੀ ਨੂੰ ਕਰਾ।
ਪਾਣੀ ਦਿਖਾਵਾਂਗੇ ਫੇਰ ਇੱਥੋਂ ਕਲਪਾਂਗੇ ਆਪਾਂ।
ਹਾਂ ਹਾਂ।
ਕਲਪਾਂਗੇ ਨਾ ਫੇਰ ਹੀ ਹੈ ਨਾ। ਹਾਂ।
ਡੀਸੀ ਨੂੰ ਪਾਣੀ ਵਿਖਾ ਕਰਾਂ।
ਹਾਂ, ਪਾਣੀ ਹੈਗਾ ਪੀਣ ਵਾਲਾ?
ਨਾ, ਹੈ ਨਹੀਂ।
ਹੈਂ?
ਹੈ ਨਹੀਂ।
ਮੁਸ਼ਕ ਗਿਆ ਨਾ?
ਹਾਂ।
ਮਤਲਬ ਇਹਦੇ ਚ ਪਸ਼ੂਆਂ ਨੂੰ ਬਿਮਾਰੀ ਪੈ ਸਕਦੀ ਹੈ ਨਾ? ਹੈਂ? ਹਾਂ, ਇਹੀ ਹੈ ਨਾ। ਕਿਉਂ ਬੋਲਿਆ?
ਹਾਂਜੀ।
ਇਹ ਹੱਕਦਾਰ।
ਮੱਛੀਆਂ ਮਰੀ ਜਾਂਦੀਆਂ ਜੀ ਇਹਦੇ ਵਿੱਚ।
ਹਾਂ।
ਸਾਰੀਆਂ।
ਡੀਸੀ ਮੌਕਾ ਦੇਖੇ।
ਇਹਦਾ ਮੌਕਾ ਦੇਖਿਆ ਜਾਵੇ, ਇਹਦੇ ਵਿੱਚ ਮੱਛੀ ਬੰਦ ਕਰਾਈ ਜਾਵੇ। ਸਾਰਾ ਪਿੰਡ
ਬਸ ਮੱਛੀ ਬੰਦ ਕਰਾਈ ਜਾਵੇ। ਹੈਂ?
ਤੇ ਹੁਣ ਅਸੀਂ ਆਹ ਲਈ ਬੈਠੇ ਮੈਂ।
ਆਹ ਦੇਖੋ, ਆਹ ਮੈਸਾਂ ਆ 5-6 ਦਿਨ ਹੋ ਗਏ ਜੀ। ਆ ਬੰਦਾ ਡੀਸੀ ਸਾਹਿਬ ਨੂੰ, ਵੀਡੀਓ ਸਾਹਿਬ ਮੌਕਾ ਦੇਖੇ, ਵੀਡੀਓ ਸਾਹਿਬ। ਕਿਉਂ ਵੀਡੀਓ ਨੂੰ ਭੇਜੂ? ਮਗਰ ਪੈ ਜੂ, ਮੈਂ ਤਾਂ ਤਿਆਰ ਹੀ ਆ ਮਰਨ ਨੂੰ, ਜਿਹਨੇ ਮਾਰਨਾ ਮਾਰ ਦਿਓ। ਆਹ ਦੇਖ ਲਓ।
ਨਹੀਂ ਜੀ, ਮਾਰਨਾ ਕਿਸੇ ਨੂੰ।
ਆਹ ਦੇਖੋ।
ਜਵਾਕ ਤਾਂ ਭਾਲ ਹੋ ਗਏ, ਕਬੂਤਰ ਰੁਲ ਜਾਣਗੇ ਤੇਰੇ।
ਆਹ ਦੇਖੋ, ਆਹ ਦੇਖੋ, ਮੈਸਾਂ ਬੈਠੀਆਂ ਵਿਚਾਰੀਆਂ, ਜਦੋਂ ਪਾਣੀ ਨਹੀਂ ਕਿਸੇ ਪੀਣ ਨੂੰ ਨਹੀਂ, ਪਸ਼ੂਆਂ ਨੂੰ ਮਤਲਬ ਬੁਰਾ ਹਾਲ ਹੋ ਰਿਹਾ ਸਾਡੇ ਪਿੰਡ ਦਾ। ਤੇ ਮਤਲਬ ਇਹਦਾ ਪਾਣੀ ਜਿਹੜਾ ਮੱਛੀਆਂ, ਜਿਹੜਾ ਮੱਛੀ ਦਾ ਉਹੀ ਗਲਾ ਸਕਦਾ ਹੈ। ਤੇ ਇਸ ਕਰਕੇ ਕਿਉਂ ਵੀ ਹੈ ਆਪਣਾ ਇਹ ਮਤਲਬ ਜਾਇਜ਼ ਗੱਲ ਨਾ, ਮੱਛੀ ਪਰਸੋਂ ਦਾ ਪਾਣੀ ਗੰਦਲ ਕੇ ਹਟਿਆ ਜੀ।
ਰਾਜੂ ਨੂੰ ਕਹੇ, ਮੈਂ ਕਿਹਾ ਫੋਨ ਹੀ ਚੱਕਦਾ।
ਬਣ ਗਈ।
ਹੋਰ।
ਹਾਂ, ਕਦੇ ਉਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਬੰਦਾ ਤਾਂ ਸਾਡੀ ਸਪੋਰਟ ਨਹੀਂ ਕਰਦਾ ਕੱਲਾ ਆਹ, ਤੇ ਬਾਕੀ ਸਾਡੇ ਨਾਲ ਸਹਿਮਤ ਨੇ। ਆਹ ਦੇਖ, ਕਿਉਂ ਭੋਲਾ ਸੇ ਪਾਣੀ ਪੀਣ ਦੇ ਹੱਕਦਾਰ ਰਹਿ ਗਿਆ?
ਨਹੀਂ, ਹੈ ਨਹੀਂ ਜੀ, ਪਾਣੀ ਪੀਣਾ ਖਰਾਬ।
ਮਤਲਬ ਜੇ ਪਸ਼ੂਆਂ ਨੂੰ ਬਿਮਾਰੀ ਪੈ ਗਈ, ਕੌਣ ਜ਼ਿੰਮੇਵਾਰ ਹੈ?
ਬਾਹਲਾ ਖਰਾਬ ਹੋ ਰਿਹਾ।
ਪ੍ਰਸ਼ਾਸਨ ਜ਼ਿੰਮੇਵਾਰ। ਇਹ ਤੋਂ ਬਾਅਦ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਬਿਲਕੁਲ। ਕਿਉਂ ਮੁਖਤਿਆਰ ਸਿੰਘ? ਆਹ ਦੇਖੋ ਜੀ, ਨਾਇਬ ਸਿੰਘ, ਤੂੰ ਦੱਸੀ ਸੱਚੀ ਗੱਲ ਵੀ ਤੇਰੇ ਪਸ਼ੂ ਇੱਥੇ, ਤੇਰੇ ਪਸ਼ੂ ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਪਸ਼ੂ ਇਸ ਤਰ੍ਹਾਂ ਨਾਇਬ ਸਿੰਘ ਦੇ ਪਸ਼ੂ ਹੈ। ਨਾਇਬ ਸਿੰਘ ਜਾਣੀ ਆਹ ਪਸ਼ੂ ਬੈਠੇ ਨੇ ਤੇ ਆਹ ਪਸ਼ੂਆਂ ਨੂੰ ਬਿਮਾਰੀ, ਜਦੋਂ ਪਸ਼ੂਆਂ ਨੂੰ ਪਾਣੀ ਨਹੀਂ ਕਿਸੇ, ਪਸ਼ੂ ਮੱਚ ਗਏ ਸਾਡੇ ਗਰਮੀ 'ਚ, ਹੈਂ, ਤੇ ਪਸ਼ੂਆਂ ਨੂੰ ਪਾਣੀ ਮੁਸ਼ਕ ਮਾਰਦੀ ਹੈ। ਡੀਸੀ ਮੌਕਾ ਦੇਖਿਆ ਕਿ ਸਾਡੀ ਹਰੇਕ ਗੱਲ ਨੂੰ ਦੱਬ ਲੈਣੀ, ਹਰੇਕ ਗੱਲ ਨੂੰ ਦੱਬ ਲੈਣੀ। ਇਹ ਗੱਲ ਹੋਈ ਕੋਈ? ਧੱਕਾ ਹੋ ਰਿਹਾ ਸਾਰੇ ਪਿੰਡ ਨਾਲ, ਕੋਈ ਸੁਣਾਈ ਨਹੀਂ ਕਰਦਾ। ਲੈ ਨਾਇਬ ਸਿੰਘ, ਹੁਣ ਦੱਸ ਵੀ ਪਸ਼ੂਆਂ ਦੇ ਪੀਣ ਦਾ ਹੱਕਦਾਰ
ਪਸ਼ੂਆਂ ਦੇ ਹੱਕਦਾਰ ਹੈ ਨਹੀਂ ਜੀ, ਪਾਣੀ ਗੰਦਾ ਪਾਣੀ ਹੈ।
ਬਿਮਾਰੀ ਪੈ ਸਕਦੀ ਹੈ।
ਬਿਮਾਰੀ ਪੈ ਸਕਦੀ ਹੈ। ਸੀਵਰੇਜ ਲਿਆ ਕੇ ਸਿੱਟ ਤੇ ਲੋਕਾਂ ਦੀਆਂ ਲੈਟਰੀਆਂ ਵਿੱਚ ਆਈ ਜਾਂਦੀਆਂ ਨੇ ਇਹਦੇ।
ਹਾਂ, ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ।